ਪਿੰਡਾਂ ਦੇ ਲੋਕ ਤਾਂ ਸ਼ਹਿਰਾਂ ਨਾਲੋਂ ਵੀ ਜ਼ਿਆਦਾ ਮਨ ਬਣਾ ਕੇ ਬੈਠੇ ਆ ਵੀ ਐਤਕੀਂ ਮੋਦੀ ਨਾਲ ਖੜਨਾ ਹੀ ਖੜਨਾ, ਐਤਕੀਂ ਮੋਦੀ ਨੂੰ ਜਿਤਾਉਣਾ ਹੀ ਜਿਤਾਉਣਾ।
ਕਈ ਪਿੰਡਾਂ ਦੇ ਲੋਕ ਇਹ ਵੀ ਕਹਿ ਰਹੇ ਨੇ ਵੀ ਬੀਜੇਪੀ ਸਾਡੀ ਦੁਸ਼ਮਣ ਆ, ਅਸੀਂ ਉਹਨਾਂ ਨੂੰ ਤਾਂ ਸੋਚ ਹੀ ਨਹੀਂ ਰਹੇ।
ਇੱਕ ਵੀ ਪਿੰਡ ਨਹੀਂ ਮਿਲਿਆ। ਮੈਂ ਤਾਂ 500 ਪਿੰਡਾਂ ਦੇ ਪ੍ਰੋਗਰਾਮ ਕਰਕੇ ਆ ਗਿਆ, 150 ਸਭਾਵਾਂ ਕੀਤੀਆਂ, 500 ਪਿੰਡਾਂ ਦੇ ਇੱਕ ਵੀ ਨਹੀਂ ਮਿਲਿਆ। ਲੋਕ ਤਾਂ ਆਪ ਮੁਹਾਰੇ ਜੈਕਾਰੇ ਛੱਡ ਰਹੇ ਆ, ਨਾਅਰੇ ਲਾ ਰਹੇ ਆ, ਬੀਜੇਪੀ ਦੇ ਝੰਡੇ ਲਾ ਰਹੇ ਆ, ਇੱਕ ਵੀ ਨਹੀਂ ਹੈ।
ਤੁਸੀਂ ਕੀ ਇਸ਼ੂਜ਼ ਜਿਹੜੇ ਨੇ ਉਹਦੇ ਬਾਰੇ ਗੱਲਬਾਤ ਕਰਦੇ ਹੋ? ਤੁਹਾਡਾ ਏਜੰਡਾ ਵੱਖਰਾ ਕੀ ਹੈ ਹੋਰਾਂ ਕੈਂਡੀਡੇਟਸ ਦੇ ਨਾਲ?
ਹਰ ਪਿੰਡ 'ਚ ਇੱਕੋ ਗੱਲ ਹੈ, ਨਸ਼ਾ, ਗੈਂਗਸਟਰ। ਉਹ ਕਹਿੰਦੇ ਸਾਨੂੰ ਇੱਥੋਂ ਬਚਾ ਲਓ। ਔਰ ਫਿਰ ਮੈਂ ਉਹਨਾਂ ਨੂੰ ਪੁੱਛਦਾ ਕਿ ਕੌਣ ਬਚਾ ਸਕਦਾ ਹੈ? ਕਹਿੰਦੇ ਜੀ ਮੋਦੀ ਬਚਾ ਸਕਦਾ। ਇੱਥੇ ਕੋਈ ਨੌਕਰੀ ਨਹੀਂ ਹੈਗੀ, ਕੋਈ ਗਰੋਥ ਹੀ ਨਹੀਂ ਹੈਗੀ, ਕੋਈ ਫੈਕਟਰੀ ਨਹੀਂ ਲੱਗ ਰਹੀ, ਕੋਈ ਇੰਡਸਟਰੀ ਨਹੀਂ ਆ ਰਹੀ। ਸੋ ਮੋਦੀ ਸਾਹਿਬ ਦਾ ਤਾਂ ਰਿਕਾਰਡ ਹੈ, ਜਿੱਥੇ ਜਿੱਥੇ ਵੀ ਉਹਨਾਂ ਦੀ ਸਰਕਾਰ ਬਣਦੀ ਹੈ ਉੱਥੇ ਇੰਡਸਟਰੀ ਆਉਂਦੀ ਆ। ਸੋ ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਸਾਡੇ ਬੱਚਿਆਂ ਨੂੰ ਨੌਕਰੀ ਮਿਲੇ, ਇਸ ਕਰਕੇ ਅਸੀਂ ਵੋਟਾਂ ਇਸ ਵਾਰ ਫੁੱਲ ਨੂੰ ਪਾਉਣੀ ਹੈ।
ਤੇ ਕਿਵੇਂ ਲੱਗਦਾ ਤੁਸੀਂ ਹਲਕਾ ਪੂਰਾ ਜਦੋਂ ਵਿਚਰੇ ਤੇ ਕੀ ਲੱਗਿਆ ਵੀ ਯਾਰ ਇੱਥੇ ਆਹ ਬੇਸਿਕ ਕੰਮ ਸੀਗੇ, ਇਹੀ ਨਹੀਂ ਕਿਸੇ ਨੇ ਕਰਾਏ, ਤੇ ਤੁਸੀਂ ਸੋਚਿਆ ਹੋਣਾ ਵੀ ਜੇ ਮੈਨੂੰ ਮੌਕਾ ਮਿਲਿਆ ਤਾਂ ਮੈਂ ਪਹਿਲਾਂ ਤਾਂ ਆਹ ਕਰਾਊਂਗਾ?
ਗਲੀਆਂ ਨਹੀਂ ਬਣੀਆਂ, ਸੜਕਾਂ ਨਹੀਂ ਬਣੀਆਂ, ਛੱਤਾਂ ਕੱਚੀਆਂ, ਮੋਦੀ ਸਾਹਿਬ 2 ਲੱਖ ਦਿੰਦੇ ਆ, ਕੋਈ ਪਹੁੰਚਦਾ ਨਹੀਂ। ਪੀਣ ਵਾਲਾ ਪਾਣੀ ਨਹੀਂ ਹੈਗਾ, ਸੜਕਾਂ ਨਹੀਂ ਹੈਗੀਆਂ, ਛੋਟੇ ਛੋਟੇ ਸੜਕ ਦੇ ਟੁਕੜੇ ਕਰਕੇ ਲੋਕਾਂ ਨੂੰ ਖੱਜਲ ਹੋਣਾ ਪੈਂਦਾ। ਮਤਲਬ ਇੰਨੀ ਪ੍ਰੋਬਲਮਸ ਨੇ, ਬੜੀਆਂ ਛੋਟੀਆਂ ਪ੍ਰੋਬਲਮਸ ਨੇ। ਸੋ ਇਨਲਿਸਟ ਕੀਤੀਆਂ ਨੇ, ਜ਼ਰੂਰ ਉਹ ਸਾਰੀਆਂ ਠੀਕ ਕਰਾਂਗੇ।
ਸਿਮਰਨਜੀਤ ਸਿੰਘ ਮਾਨ ਬਾਰੇ ਕੀ ਲੱਗਦਾ ਤੁਹਾਨੂੰ?
ਸਿਮਰਨਜੀਤ ਸਿੰਘ ਮਾਨ ਵੀ ਉਸੇ ਲਾਈਨ ਤੇ ਚੱਲੇ ਹੋਏ ਆ ਔਰ ਐਤਕੀਂ ਤਾਂ ਬੁਰੀ ਤਰ੍ਹਾਂ ਹੀ ਹਾਰਨਗੇ ਲੋਕਾਂ।
ਪਰ ਲੋਕਾਂ ਨੇ ਚੁਣਿਆ ਸੀ ਉਹਨਾਂ ਨੂੰ,
ਹਾਂ, ਲੋਕਾਂ ਨੇ ਚੁਣਿਆ ਸੀ। ਕਈ ਵਾਰੀ ਕੀ ਹੁੰਦਾ ਕਿ ਲੋਕ ਵੀ ਬਹਿਕਾਵੇ ਚ ਆ ਜਾਂਦੇ ਆ। ਲੋਕਾਂ ਨੇ ਆਪਣੀ ਗਲਤੀ ਰਿਅਲਾਈਜ਼ ਕਰ ਲਈ। ਹਲੇ ਤਾਂ ਸਾਲ ਕੀ ਹੋਇਆ, 1.5 ਸਾਲ ਹੀ, ਰਿਜ਼ਲਟ ਪਤਾ ਚੱਲ ਜਾਏਗਾ ਤੁਹਾਨੂੰ।
ਰੂਲਿੰਗ ਪਾਰਟੀ ਦੇ ਨੇ ਮਾਲਵਿੰਦਰ ਸਿੰਘ ਕੰਗ, ਉਹ ਵੀ ਬੜੇ
ਤਾਂ ਗਵਾਲੀਅਰ ਤੋਂ ਆਏ ਨੇ, ਗਵਾਲੀਅਰ ਤੋਂ 500 ਵੀ ਨਹੀਂ, 1000 ਕਿਲੋਮੀਟਰ ਦੂਰ ਤੋਂ ਆਏ ਨੇ। ਪੰਜਾਬੀ ਤਾਂ ਲੱਭਾ ਹੀ ਕੋਈ ਨਹੀਂ ਝਾੜੂ ਵਾਲੇ ਨੂੰ।
ਬੜੇ ਬਹੁਤ ਸਮੇਂ ਦੇ ਪ੍ਰਚਾਰ ਕਰ ਰਹੇ ਨੇ, ਲੱਗ ਰਿਹਾ ਵੀ ਬੜਾ ਸਟਰੋਂਗ ਉਹਨਾਂ ਦਾ ਹੋਲਡ ਹੋ ਚੁੱਕਿਆ ਹੈ।
ਉਹਨਾਂ ਦਾ ਪ੍ਰਚਾਰ ਤਾਂ 2 ਸਾਲ ਤੋਂ ਚੱਲ ਰਿਹਾ ਹੈ। ਅਨਮੋਲ ਗਗਨ ਮਾਨ ਨੇ ਜਿਹੜੇ ਚੰਨ ਚੜਾਏ ਨੇ, ਹਰਜੋਤ ਬੈਂਸ ਨੇ ਜਿਹੜੇ ਚੰਨ ਚੜਾਏ ਨੇ, ਆਹ ਸਾਡਾ ਚੱਡਾ ਰੋਪੜ ਵਾਲਾ, ਇਹਨਾਂ ਨੇ ਜਿਹੜਾ ਰੇਤਾ ਤੋਂ ਪੈਸੇ ਖਾਈ ਜਾਂਦੇ ਨੇ, ਥਾਣੇ ਇਹ ਵੇਚੀ ਜਾਂਦੇ ਨੇ, ਤਹਿਸੀਲਾਂ ਤੋਂ ਪੈਸੇ ਇਹ ਲਈ ਜਾਂਦੇ ਨੇ, ਤੇ ਲੋਕ ਤਾਂ ਤਿਆਰ ਹੀ ਬੈਠੇ ਆ ਕੰਗ ਸਾਹਿਬ ਨੂੰ। ਸਾਰਾ ਜੋ ਕੁਛ ਇਹਨਾਂ ਨੇ ਕੀਤਾ ਉਹਦਾ ਸਾਰਾ ਪ੍ਰਸ਼ਾਦ ਕੰਗ ਸਾਹਿਬ ਨੂੰ ਮਿਲਣਾ, ਚਿੰਤਾ ਨਾ ਕਰੋ।
babushahi ਦੇਖ ਰਹੇ ਹੋ ਤੁਸੀਂ, ਹਲਕਾ ਅਨੰਦਪੁਰ ਸਾਹਿਬ ਤੋਂ ਬੀਜੇਪੀ ਦੇ ਉਮੀਦਵਾਰ Subhash Sharma ਜੀ ਲਗਾਤਾਰ ਚੋਣ ਪ੍ਰਚਾਰ ਕਰ ਰਹੇ ਨੇ। ਦਿਨ ਬਹੁਤ ਥੋੜੇ ਰਹਿ ਗਏ ਨੇ, ਗੱਲਬਾਤ ਕਰਾਂਗੇ। ਸੁਭਾਸ਼ ਜੀ, ਜਿਵੇਂ ਜਿਵੇਂ 1 ਜੂਨ ਨੇੜੇ ਆ ਰਹੀ ਹੈ, ਕੀ ਰਿਸਪੌਂਸ ਦੇਖ ਰਹੇ ਹੋ ਅਨੰਦਪੁਰ ਸਾਹਿਬ ਹਲਕੇ ਦੇ ਲੋਕਾਂ ਦਾ?
ਜ਼ਬਰਦਸਤ ਰਿਸਪਾਂਸ ਹੈ ਔਰ ਲੋਕ ਆਪ ਮੁਹਾਰੇ ਚੱਲੇ ਹੋਏ ਹੈ। ਮੋਦੀ ਸਾਹਿਬ ਦੇ ਕੀਤੇ ਕੰਮਾਂ ਦੀ ਲੋਕਪ੍ਰਿਯਤਾ ਔਰ ਆਮ ਆਦਮੀ ਪਾਰਟੀ ਦੀ ਜ਼ਬਰਦਸਤ ਫੇਲਿਅਰ ਕਰਕੇ ਲੋਕਾਂ ਨੇ ਮਨ ਹੀ ਬਣਾ ਲਿਆ ਇਸ ਵਾਰ। ਮੈਂ ਤਾਂ ਦੇਖੋ ਸ਼ਹਿਰਾਂ 'ਚ ਤਾਂ ਪਹਿਲਾਂ ਹੀ ਬੀਜੇਪੀ ਦਾ ਬਹੁਤ ਸਮਰਥਨ ਸੀਗਾ, ਪਿੰਡਾਂ 'ਚ ਮੈਂ ਜਾ ਕੇ ਆਇਆ, ਪਿੰਡਾਂ ਦੇ ਲੋਕ ਤਾਂ ਸ਼ਹਿਰਾਂ ਨਾਲੋਂ ਵੀ ਜ਼ਿਆਦਾ ਮਨ ਬਣਾ ਕੇ ਬੈਠੇ ਆ ਵੀ ਐਤਕੀਂ ਮੋਦੀ ਨਾਲ ਖੜਨਾ ਹੀ ਖੜਨਾ, ਐਤਕੀਂ ਮੋਦੀ ਨੂੰ ਜਿਤਾਉਣਾ ਹੀ ਜਿਤਾਉਣਾ।
ਪਰ ਕਈ ਪਿੰਡਾਂ ਦੇ ਲੋਕ ਇਹ ਵੀ ਕਹਿ ਰਹੇ ਨੇ ਵੀ ਬੀਜੇਪੀ ਸਾਡੀ ਦੁਸ਼ਮਣ ਆ, ਅਸੀਂ ਉਹਨਾਂ ਨੂੰ ਤਾਂ ਸੋਚ ਹੀ ਨਹੀਂ ਰਹੇ।
ਇੱਕ ਵੀ ਪਿੰਡ ਨਹੀਂ ਮਿਲਿਆ। ਮੈਂ ਤਾਂ 500 ਪਿੰਡਾਂ ਦੇ ਪ੍ਰੋਗਰਾਮ ਕਰਕੇ ਆ ਗਿਆ, 150 ਸਭਾਵਾਂ ਕੀਤੀਆਂ, 500 ਪਿੰਡਾਂ ਦੇ ਇੱਕ ਵੀ ਨਹੀਂ ਮਿਲਿਆ। ਵੀ ਉਹ ਨਾ ਵੀ 20-25 ਹਜ਼ਾਰ ਲੋਕਾਂ ਨੂੰ ਮਿਲਿਆ, ਕੋਈ ਇੱਕ ਹੀ ਮਿਲ ਗਿਆ ਹੋਵੇ, ਇੱਕ ਵੀ ਨਹੀਂ ਮਿਲਿਆ। ਲੋਕ ਤਾਂ ਆਪ ਮੁਹਾਰੇ ਜਕਾਰੇ ਛੱਡ ਰਹੇ ਆ, ਨਾਅਰੇ ਲਾ ਰਹੇ ਆ, ਬੀਜੇਪੀ ਦੇ ਝੰਡੇ ਲਾ ਰਹੇ ਆ, ਇੱਕ ਵੀ ਨਹੀਂ ਹੈ।
ਅੱਛਾ, ਤੁਸੀਂ ਕੀ ਇਸ਼ੂਜ਼ ਜਿਹੜੇ ਨੇ ਉਹਦੇ ਬਾਰੇ ਗੱਲਬਾਤ ਕਰਦੇ ਹੋ? ਤੁਹਾਡਾ ਏਜੰਡਾ ਵੱਖਰਾ ਕੀ ਹੈ ਹੋਰਾਂ ਕੈਂਡੀਡੇਟਸ ਦੇ ਨਾਲੋਂ?
ਦੇਖੋ, ਮੈਂ ਤਾਂ ਜਾ ਕੇ ਲੋਕਾਂ ਨੂੰ ਪਹਿਲਾਂ ਪੁੱਛਦਾ ਯਾਰ ਤੁਹਾਡੇ ਮਸਲੇ ਕੀ ਹੈ। ਸੋ ਦੋ ਵੱਡੀਆਂ ਚੀਜ਼ਾਂ ਹਮੇਸ਼ਾ ਮੈਨੂੰ ਹਰ ਪਿੰਡ 'ਚ ਇੱਕੋ ਗੱਲ ਹੈ, ਨਸ਼ਾ, ਗੈਂਗਸਟਰ। ਉਹ ਕਹਿੰਦੇ ਸਾਨੂੰ ਇੱਥੋਂ ਬਚਾ ਲਓ। ਔਰ ਫਿਰ ਮੈਂ ਉਹਨਾਂ ਨੂੰ ਪੁੱਛਦਾ ਕਿ ਕੌਣ ਬਚਾ ਸਕਦਾ ਹੈ? ਕਹਿੰਦੇ ਜੀ ਮੋਦੀ ਬਚਾ ਸਕਦਾ ਹੈ। ਬਹੁਤ ਸਾਰੇ ਲੋਕ ਕਹਿੰਦੇ ਆ ਕਿ ਭਾਈ ਯੋਗੀ ਨੇ ਯੂਪੀ ਠੀਕ ਕਰਤਾ, ਬੀਜੇਪੀ ਠੀਕ ਕਰ ਸਕਦੀ ਹੈ। ਸੋ ਇੱਕ ਕਾਮਨ ਨੈਰੇਟਿਵ ਜਿਹੜਾ ਨਾ ਪੰਜਾਬ 'ਚ ਖੜਾ ਹੋ ਗਿਆ, ਪਿੰਡਾਂ 'ਚ ਖਾਸ ਕਰਕੇ। ਦੂਜੀ ਗੱਲ ਉਹ ਕਹਿੰਦੇ ਆ ਕਿ ਬਈ ਬੱਚਿਆਂ ਨੂੰ ਨੌਕਰੀ ਚਾਹੀਦੀ ਹੈ, ਇੱਥੇ ਕੋਈ ਨੌਕਰੀ ਨਹੀਂ ਹੈਗੀ, ਕੋਈ ਗਰੋਥ ਹੀ ਨਹੀਂ ਹੈਗੀ, ਕੋਈ ਫੈਕਟਰੀ ਨਹੀਂ ਲੱਗ ਰਹੀ, ਕੋਈ ਇੰਡਸਟਰੀ ਨਹੀਂ ਆ ਰਹੀ। ਸੋ ਮੋਦੀ ਸਾਹਿਬ ਦਾ ਤਾਂ ਰਿਕਾਰਡ ਹੈ, ਜਿੱਥੇ ਜਿੱਥੇ ਵੀ ਉਹਨਾਂ ਦੀ ਸਰਕਾਰ ਬਣਦੀ ਹੈ ਉੱਥੇ ਇੰਡਸਟਰੀ ਆਉਂਦੀ ਆ। ਸੋ ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਸਾਡੇ ਬੱਚਿਆਂ ਨੂੰ ਨੌਕਰੀ ਮਿਲੇ, ਇਸ ਕਰਕੇ ਅਸੀਂ ਵੋਟਾਂ ਇਸ ਵਾਰ ਫੁੱਲ ਨੂੰ ਪਾਉਣੀ ਹੈ। ਇਹ ਬੜੀ ਕਾਮਨ ਦੇਸੀ ਭਾਸ਼ਾ 'ਚ ਆਮ ਬੀਬੀਆਂ, ਮਾਤਾਵਾਂ, ਭੈਣਾਂ, ਕਿਸਾਨ ਭਰਾ ਇਹ ਗੱਲ ਕਰਦੇ ਆ।
ਕਿਸਾਨਾਂ ਦਾ ਵਿਰੋਧ ਤੁਸੀਂ ਨਹੀਂ ਫੇਸ ਕੀਤਾ ਜੀ?
ਨਾ, ਮੈਨੂੰ ਤਾਂ ਇੱਕ ਜਗ੍ਹਾ ਤੇ ਵੀ ਨਹੀਂ ਕਰਨਾ ਪਿਆ। ਉਹ ਜਥੇਬੰਦੀਆਂ ਦੇ ਲੋਕ ਦੋ ਚਾਰ ਜਗ੍ਹਾ ਆਏ ਸੀ 10-10 ਝੰਡੇ ਲੈ ਕੇ, ਉਹ ਆਪਣਾ ਆਰਾਮ ਨਾਲ ਖੜੇ ਨਾਅਰੇ ਲਾਉਂਦੇ ਰਹੇ। ਪਿੰਡਾਂ ਦੇ ਲੋਕ ਆਪ ਮੁਹਾਰੇ ਮੇਰੇ ਸਮਰਥਨ 'ਚ ਖੜੇ ਆ।
ਅੱਛਾ, ਕਿਵੇਂ ਲੱਗਦਾ ਤੁਸੀਂ ਹਲਕਾ ਪੂਰਾ ਜਦੋਂ ਵਿਚਰੇ ਤੇ ਕੀ ਲੱਗਿਆ ਵੀ ਯਾਰ ਇੱਥੇ ਆਹ ਬੇਸਿਕ ਕੰਮ ਸੀਗੇ, ਇਹੀ ਨਹੀਂ ਕਿਸੇ ਨੇ ਕਰਾਏ, ਤੇ ਤੁਸੀਂ ਸੋਚਿਆ ਹੋਣਾ ਵੀ ਜੇ ਮੈਨੂੰ ਮੌਕਾ ਮਿਲਿਆ ਤਾਂ ਮੈਂ ਪਹਿਲਾਂ ਤਾਂ ਆਹ ਕਰਾਊਂਗਾ?
ਬਹੁਤ ਛੋਟੀਆਂ ਗੱਲਾਂ, ਗਲੀਆਂ ਨਹੀਂ ਬਣੀਆਂ, ਸੜਕਾਂ ਨਹੀਂ ਬਣੀਆਂ, ਛੱਤਾਂ ਕੱਚੀਆਂ, ਮੋਦੀ ਸਾਹਿਬ 2 ਲੱਖ ਦਿੰਦੇ ਆ, ਕੋਈ ਪਹੁੰਚਦਾ ਨਹੀਂ। ਪੀਣ ਵਾਲਾ ਪਾਣੀ ਨਹੀਂ ਹੈਗਾ, ਸੜਕਾਂ ਨਹੀਂ ਹੈਗੀਆਂ, ਛੋਟੇ ਛੋਟੇ ਸੜਕ ਦੇ ਟੁਕੜੇ ਕਰਕੇ ਲੋਕਾਂ ਨੂੰ ਖੱਜਲ ਹੋਣਾ ਪੈਂਦਾ ਹੈ। ਮਤਲਬ ਇੰਨੀ ਪ੍ਰੋਬਲਮਸ ਨੇ ਔਰ ਬੜੀਆਂ ਛੋਟੀਆਂ ਪ੍ਰੋਬਲਮਸ ਨੇ। ਸੋ ਇਨਲਿਸਟ ਕੀਤੀਆਂ ਨੇ, ਜ਼ਰੂਰ ਉਹ ਸਾਰੀਆਂ ਠੀਕ ਕਰਾਂਗੇ।
ਤੁਸੀਂ ਇੱਕ ਬਿਆਨ ਦਿੱਤਾ ਵੀ ਅੰਮ੍ਰਿਤਪਾਲ ਤੇ ਸਿਮਰਨਜੀਤ ਸਿੰਘ ਮਾਨ ਵਰਗੇ ਜਿਹੜੇ ਲੋਕ ਨੇ ਉਹ ਪੰਜਾਬ ਲਈ ਖਤਰਾ ਹੈ, ਉਸ ਦਾ ਕਾਫੀ ਵਿਰੋਧ ਵੀ ਹੋਇਆ, ਉਹ ਕਿਉਂ ਤੁਸੀਂ ਦਿੱਤਾ, ਕੀ ਲੱਗਿਆ ਤੁਹਾਨੂੰ?
ਨਹੀਂ ਤੇ ਅੰਮ੍ਰਿਤਪਾਲ ਖਤਰਾ ਹੀ ਹੈ, ਇਹਦੇ 'ਚ ਤਾਂ ਸਾਰੇ ਪੰਜਾਬ ਨੂੰ ਹੀ ਪਤਾ ਹੈ ਖਤਰਾ ਹੈ। ਇਹਦੇ
ਪਰ ਜਿਵੇਂ ਦਾ ਰਿਸਪੌਂਸ ਦੇਖ ਰਹੇ ਹੋ, ਕਹਿ ਰਹੇ ਨੇ ਕਿ ਪਿੰਡਾਂ ਦੇ ਪਿੰਡ ਅੰਮ੍ਰਿਤਪਾਲ ਦੇ ਨੂੰ ਵੋਟ ਪਾਉਣ ਦੇ ਲਈ ਸਹੁੰਆਂ ਖਾ ਰਹੇ ਨੇ, ਤੁਹਾਨੂੰ ਲੱਗਦਾ ਵੀ ਉਹ ਇੱਕ ਹਵਾ ਹੀ ਹੈ ਜਾਂ ਰਿਐਲਿਟੀ ਵੀ ਹੋਊ?
ਤਾਂ ਦੇਖੋ ਚਾਰ ਨੂੰ ਹੀ ਪਤਾ ਲੱਗੇਗਾ, ਮੈਂ ਤਾਂ ਕਿਉਂਕਿ ਆਪਣੀ ਇਲੈਕਸ਼ਨ 'ਚ ਇੰਨਾ ਬਿਜ਼ੀ ਹਾਂ। ਬਟ ਇੱਕ ਗੱਲ ਪੱਕੀ ਹੈ ਕਿ ਜਿਸ ਸੋਚ ਨਾਲ ਉਹ ਚੱਲ ਰਿਹਾ ਸੀ, ਜੋ ਉਹਦੀ ਸੋਚ ਹੈ, ਉਹ ਪੰਜਾਬ ਦੇ ਹਿੱਤ 'ਚ ਨਹੀਂ ਹੈ। ਉਹ ਪੰਜਾਬ ਨੇ ਬੜੀ ਮੁਸ਼ਕਲ ਸ਼ਾਂਤੀ ਪ੍ਰਾਪਤ ਕੀਤੀ ਹੈ। 30-32 ਹਜ਼ਾਰ ਨਿਰਦੋਸ਼ ਮਰੇ ਆ ਪੰਜਾਬ 'ਚ। ਸਾਡੇ ਭਾਈਚਾਰੇ 'ਚ ਫਿੱਕ ਪਾਉਣ ਦੀ ਕੋਸ਼ਿਸ਼ ਹੈ। ਸੋ ਮੈਨੂੰ ਤਾਂ ਉਹਦੀ ਸੋਚ ਬਿਲਕੁਲ ਪੰਜਾਬ ਦੇ ਹਿੱਤ ਦੀ ਨਹੀਂ ਲੱਗਦੀ ਕਿਸੇ ਵੀ ਪੱਖੋਂ। ਸੋ ਇਸ ਕਰਕੇ ਮੈਂ ਵਿਰੋਧ ਕਰਦਾ ਹੀ ਹਾਂ।
ਸਿਮਰਨਜੀਤ ਸਿੰਘ ਮਾਨ ਬਾਰੇ ਕੀ ਲੱਗਦਾ ਤੁਹਾਨੂੰ?
ਸਿਮਰਨਜੀਤ ਸਿੰਘ ਮਾਨ ਵੀ ਉਸੇ ਲਾਈਨ ਤੇ ਚੱਲੇ ਹੋਏ ਆ ਔਰ ਐਤਕੀਂ ਤਾਂ ਬੁਰੀ ਤਰ੍ਹਾਂ ਹੀ ਹਾਰਨਗੇ। ਲੋਕਾਂ ਨੇ, ਹਾਂ, ਲੋਕਾਂ ਨੇ ਚੁਣਿਆ ਸੀ।
ਪਰ ਲੋਕਾਂ ਨੇ ਚੁਣਿਆ ਸੀ ਉਹਨਾਂ ਨੂੰ।
ਕਈ ਵਾਰੀ ਕੀ ਹੁੰਦਾ ਕਿ ਲੋਕ ਵੀ ਬਹਿਕਾਵੇ 'ਚ ਆ ਜਾਂਦੇ ਆ। ਲੋਕਾਂ ਨੇ ਆਪਣੀ ਗਲਤੀ ਰਿਅਲਾਈਜ਼ ਕਰ ਲਈ, ਹਲੇ ਤਾਂ ਸਾਲ ਕੀ ਹੋਇਆ, 1.5 ਸਾਲ ਹੀ, ਰਿਜ਼ਲਟ ਪਤਾ ਚੱਲ ਜਾਏਗਾ ਤੁਹਾਨੂੰ।
ਅੱਛਾ, ਤੁਹਾਡੇ ਓਪੋਨੈਂਟ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਕਿਹਾ ਵੀ ਮੇਰੇ ਜਿੰਨੇ ਵੀ ਮੇਰੇ ਵਿਰੋਧੀ ਨੇ ਉਹ ਸਾਰੇ ਹੀ ਬਾਹਰੋਂ ਆਏ ਨੇ, ਮੈਂ ਹੀ ਇਕੱਲਾ ਇਸ ਹਲਕੇ ਨਾਲ ਸੰਬੰਧ ਰੱਖਦਾ ਤੇ ਮੈਨੂੰ ਲੋਕ ਚੁਣਨਗੇ।
ਹਾਂ, ਪਟਿਆਲਾ ਤੇ ਇਸੇ ਹਲਕੇ 'ਚ ਹੀ ਹੈ, ਅਨੰਦਪੁਰ ਸਾਹਿਬ 'ਚ ਹੀ ਹੈ। ਉਹਨਾਂ ਨੂੰ ਪੁੱਛਿਆ ਐਮਐਲਏ ਦੇ ਇਲੈਕਸ਼ਨ ਕਿੱਥੋਂ ਲੜਿਆ ਸੀ ਬਾਈ 'ਚ?
2022 ਚ 9 ਸੀਟਾਂ ਸੀ, ਅਨੰਦਪੁਰ ਤੋਂ ਲੜ ਲੈਂਦੇ, ਮੋਹਾਲੀ ਤੋਂ ਲੜ ਲੈਂਦੇ, ਰੋਪੜ ਤੋਂ ਲੜ ਲੈਂਦੇ, 9 ਸੀਟਾਂ ਸੀ, ਪਟਿਆਲੇ ਚਲੇ ਗਏ ਲੜਨ। ਉਹਨਾਂ ਦਾ ਮੁੰਡਾ ਕਿੱਥੋਂ ਐਮਐਲਏ ਸੀ, ਕਿੱਥੋਂ ਇਲੈਕਸ਼ਨ ਲੜਦਾ? ਪਟਿਆਲੇ ਤੋਂ।
ਤੇ ਆਪਣੇ ਜਿਹੜੇ ਰੂਲਿੰਗ ਪਾਰਟੀ ਦੇ ਨੇ ਮਾਲਵਿੰਦਰ ਸਿੰਘ ਕੰਗ, ਉਹ ਵੀ ਬੜੇ
ਗਵਾਲੀਅਰ ਤੋਂ ਆਏ ਨੇ, ਗਵਾਲੀਅਰ ਤੋਂ 500 ਨਹੀਂ 1000 ਕਿਲੋਮੀਟਰ ਦੂਰ ਤੋਂ ਆਏ ਨੇ। ਪੰਜਾਬੀ ਤਾਂ ਲੱਭਾ ਹੀ ਕੋਈ ਨਹੀਂ ਝਾੜੂ ਵਾਲੇ ਨੂੰ।
ਬੜੇ ਬਹੁਤ ਸਮੇਂ ਦੇ ਪ੍ਰਚਾਰ ਕਰ ਰਹੇ ਨੇ, ਲੱਗ ਰਿਹਾ ਵੀ ਬੜਾ ਸਟਰੋਂਗ ਉਹਨਾਂ ਦਾ ਹੋਲਡ ਹੋ ਚੁੱਕਿਆ ਹੈ।
ਉਹਨਾਂ ਦਾ ਪ੍ਰਚਾਰ ਤਾਂ 2 ਸਾਲ ਤੋਂ ਚੱਲ ਰਿਹਾ ਹੈ। ਅਨਮੋਲ ਗਗਨ ਮਾਨ ਨੇ ਜਿਹੜੇ ਚੰਨ ਚੜਾਏ ਨੇ, ਹਰਜੋਤ ਬੈਂਸ ਨੇ ਜਿਹੜੇ ਚੰਨ ਚੜਾਏ ਨੇ, ਆਹ ਸਾਡਾ ਚੱਡਾ ਰੋਪੜ ਵਾਲਾ, ਇਹਨਾਂ ਨੇ ਜਿਹੜਾ ਰੇਤਾ ਤੋਂ ਪੈਸੇ ਖਾਈ ਜਾਂਦੇ ਨੇ, ਥਾਣੇ ਇਹ ਵੇਚੀ ਜਾਂਦੇ ਨੇ, ਤਹਿਸੀਲਾਂ ਤੋਂ ਪੈਸੇ ਇਹ ਲਈ ਜਾਂਦੇ ਨੇ, ਤੇ ਲੋਕ ਤਾਂ ਤਿਆਰ ਹੀ ਬੈਠੇ ਆ ਕੰਗ ਸਾਹਿਬ ਨੂੰ। ਸਾਰਾ ਜੋ ਜੋ ਕੁਛ ਇਹਨਾਂ ਨੇ ਕੀਤਾ, ਉਹਦਾ ਸਾਰਾ ਪ੍ਰਸ਼ਾਦ ਕੰਗ ਸਾਹਿਬ ਨੂੰ ਮਿਲਣਾ, ਚਿੰਤਾ ਨਾ ਕਰੋ।
ਅੱਛਾ, ਦੁਬਾਰੇ ਮੋਦੀ ਸਾਹਿਬ ਆਉਂਦੇ ਨੇ, ਤੁਸੀਂ ਵੀ ਜੇ ਇਧਰੋਂ ਚੁਣੇ ਜਾਂਦੇ ਹੋ ਤਾਂ ਸਭ ਤੋਂ ਪਹਿਲੀਆਂ ਜਿਹੜੀਆਂ ਚੀਜ਼ਾਂ ਹੋਣਗੀਆਂ, ਕੀ ਲਾਉਂਗੇ ਇਸ ਹਲਕੇ ਲਈ?
ਮੋਹਾਲੀ ਇੰਟਰਨੈਸ਼ਨਲ ਏਅਰਪੋਰਟ ਤੋਂ ਫਲਾਈਟ ਚਲਾਵਾਂਗੇ, ਵੱਡੀ ਇੰਡਸਟਰੀ ਲੈ ਕੇ ਆਵਾਂਗੇ ਇਸ ਖਿੱਤੇ ਲਈ, ਮੋਹਾਲੀ ਦੀ IT ਨੂੰ ਖੜਾ ਕਰਾਂਗੇ, ਡਰੱਗਸ ਤੋਂ ਇਸ ਇਲਾਕੇ ਨੂੰ ਮੁਕਤ ਕਰਾਂਗੇ ਔਰ ਕੋਈ ਵੱਡਾ ਕਾਰਖਾਨਾ ਇਸ ਹਲਕੇ ਲਈ ਲੈ ਕੇ ਆਵਾਂਗੇ।
ਆਖਰੀ ਸਵਾਲ, ਜਿਹੜਾ Congress ਇਲਜ਼ਾਮ ਲਾ ਰਹੀ ਹੈ ਵੀ ਪੀਐਮ ਹੋ ਕੇ ਵੀ ਜਿਹੜੀ ਜਿਸ ਤਰ੍ਹਾਂ ਦੀ ਸ਼ਬਦਾਵਲੀ ਮੋਦੀ ਸਾਹਿਬ ਵਰਤ ਰਹੇ ਨੇ, ਕਦੇ ਉਹ ਮੰਗਲ ਸੂਤਰ ਬਾਰੇ ਗੱਲ ਕਰਦੇ ਨੇ, ਕਦੇ ਮੁਜਰਾ ਸ਼ਬਦ ਕਹਿੰਦੇ ਨੇ, ਤੁਹਾਨੂੰ ਲੱਗਦਾ ਵੀ ਉਹਦਾ ਕੋਈ ਅਸਰ ਪਏਗਾ, ਡੈਂਟ ਪੈ ਸਕਦਾ ਜਾਂ ਉਹ ਜੋ ਕਹਿ ਰਹੇ ਨੇ ਠੀਕ ਹੈ?
ਇਹ ਮੰਗਲ ਸੂਤਰ ਕੋਈ ਮਾੜਾ ਸ਼ਬਦ ਥੋੜਾ? ਮੰਗਲ ਸੂਤਰ ਤੇ ਨਹੀਂ, ਮੰਗਲ ਸੂਤਰ ਤੇ ਹਿੰਦੂ ਧਰਮ ਦਾ ਇੱਕ ਬਹੁਤ ਵੱਡੀ ਰਿਲੀਜੀਅਸ ਔਰ ਇਮੋਸ਼ਨਲ ਸੈਂਟੀਮੈਂਟ ਦੀ ਨਿਸ਼ਾਨੀ ਹੈ, ਇਹਦੇ 'ਚ ਕੀ ਮਾੜੀ ਗੱਲ ਹੈ?
ਨਹੀਂ, ਜਿਸ ਜਿਸ ਲਿਹਾਜ਼ ਚ ਕਹਿ ਰਹੇ ਨੇ। ਨਹੀਂ, ਮੁਜਰਾ ਵੀ ਕਿਹਾ ਉਹਨਾਂ ਨੇ।
ਅਤੇ Congress ਪਾਰਟੀ ਵਾਲੇ ਮੁਜਰਾ ਹੀ ਕਰ ਰਹੇ ਨੇ। ਮੈਨੂੰ ਦੱਸੋ, ਮੁਜਰਾ ਕਰਨ ਵਾਲਿਆਂ ਦਾ ਵੀ ਕੋਈ ਕਰੈਕਟਰ ਹੁੰਦਾ ਹੈ। ਆਪਾਂ ਮੋਹਾਲੀ 'ਚ ਖੜੇ ਆ, ਤੁਸੀਂ ਇਹ ਸੜਕ ਦੇ ਪਰਲੇ ਬੰਨੇ ਜਾਓਗੇ 1 ਕਿਲੋਮੀਟਰ ਬਾਅਦ, ਉੱਥੇ ਜੱਫੀਆਂ ਨੇ, ਉੱਥੇ Congress ਤੇ ਆਪ ਮਿਲ ਕੇ ਇਲੈਕਸ਼ਨ ਲੜ ਰਹੇ ਨੇ। ਭਗਵੰਤ ਮਾਨ ਜਾ ਕੇ ਤਿਵਾਰੀ ਸਾਹਿਬ ਦੀਆਂ ਤਾਰੀਫਾਂ ਕਰਨਗੇ, ਸੜਕ ਦੇ ਇਸ ਪਾਰ ਆਉਣਗੇ ਤੇ ਦੂਜੇ ਨੂੰ ਗਾਲਾਂ ਕੱਢਣਗੇ। ਇਹੀ ਮੁਜਰਾ ਹੈ।
ਉਹ ਕਹਿੰਦੇ ਡਾਈਵਰਸਿਟੀ ਹੈ ਤਾਂ ਪੋਲਿਟਿਕਸ 'ਚ ਵੀ ਡਾਈਵਰਸਿਟੀ ਹੈ।
ਇਹ ਮੁਜਰਾ ਹੈ, ਡਾਈਵਰਸਿਟੀ ਨਹੀਂ ਹੈ, ਇਹਨੂੰ ਮੁਜਰਾ ਕਹਿੰਦੇ ਆ।
ਅੱਛਾ, ਤੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜੀ?
ਲੋਕਾਂ ਨੇ ਇਹ ਕਹਿਣਾ ਹੈ ਕਿ ਪੰਜਾਬ ਦੀ ਬਿਹਤਰੀ ਮੋਦੀ ਸਾਹਿਬ ਨਾਲ ਜੁੜਨ ਚ ਹੈ। ਪੂਰਾ ਹਿੰਦੁਸਤਾਨ ਜਿਸ ਮੋਦੀ ਨੇ ਅੱਗੇ ਵਧਾਤਾ, ਪੰਜਾਬ ਪਿੱਛੇ ਨੂੰ ਜਾ ਰਿਹਾ। ਹੁਣ ਸਮੇਂ ਆ ਗਿਆ ਪੰਜਾਬ ਮੋਦੀ ਨਾਲ ਖੜਾ ਹੋਏ ਔਰ ਪੰਜਾਬ ਵੀ ਤਰੱਕੀ ਦੇ ਰਸਤੇ ਤੇ ਚੱਲੇ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ। ਸੋ ਡਾਕਟਰ Subhash Sharma ਜਿਹੜੇ ਹਲਕਾ ਅਨੰਦਪੁਰ ਸਾਹਿਬ ਤੋਂ ਚੋਣ ਲੜ ਰਹੇ ਨੇ ਤੇ ਤੁਸੀਂ ਦੇਖ ਸਕਦੇ ਹੋ ਇਸ ਵੇਲੇ ਉਹ ਮੋਹਾਲੀ ਕੋਰਟਸ ਕੰਪਲੈਕਸ ਪਹੁੰਚੇ ਸੀਗੇ, ਜਿੱਥੇ ਉਹਨਾਂ ਨੇ ਬਾਰ ਐਸੋਸੀਏਸ਼ਨ ਹੈ ਜਿਹੜਾ ਉੱਥੇ ਵਕੀਲ ਨੇ ਜਿਹੜੇ ਇੱਥੇ ਕਾਫੀ ਵਕੀਲ ਨੇ ਜਿਹੜੇ ਮੋਹਾਲੀ 'ਚ ਕੰਮ ਕਰਦੇ ਨੇ, ਉਹਨਾਂ ਅੱਗੇ ਜਿਹੜਾ ਆਪਣਾ ਰੋਡ ਮੈਪ ਪੇਸ਼ ਕੀਤਾ, ਆਪਣਾ ਏਜੰਡਾ ਪੇਸ਼ ਕੀਤਾ, ਅਪੀਲ ਕੀਤੀ ਹੈ ਕਿ ਬੀਜੇਪੀ ਨੂੰ ਮੌਕਾ ਇਸ ਵਾਰੀ ਲੋਕ ਦੇਣ ਇੱਥੋਂ ਦੇ ਅਨੰਦਪੁਰ ਸਾਹਿਬ ਹਲਕੇ ਦੇ। ਪਰ 1 ਜੂਨ ਜਿਹੜੀ ਕਿ ਬੇਹੱਦ ਨੇੜੇ ਆ ਚੁੱਕੀ ਹੈ ਤੇ ਉਸ ਦਿਨ ਕਿਸ ਤਰ੍ਹਾਂ ਦਾ ਜਿਹੜਾ ਰਿਸਪੌਂਸ ਰਹੂਗਾ, ਵੋਟਰ ਕੀ ਮਨ ਬਣਾਉਂਦੇ ਨੇ, ਇਹ ਵੀ ਜਲਦ ਪਤਾ ਲੱਗਣ ਜਾ ਰਿਹਾ। ਮੋਹਾਲੀ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.